ਇੱਕ ਮਿੰਟ, ਇੱਕ ਮਿੰਟ ਚੁੱਪ।
ਤੁਸੀਂ ਆਪਦਾ ਪੱਖ ਦਿਓ ਜਿਹੜਾ ਦੇਣਾ।
ਕੀ ਨਾਮ ਹੈ ਤੁਹਾਡਾ?
ਐਸਾ ਮੇਰਾ ਨਾਮ ਸੁਖਦੇਵ ਅਬਰੋਲ ਹੈ।
ਕਿਹੜਾ ਪਿੰਡ ਹੈ ਜੀ?
ਫਿਰੋਜ਼ਪੁਰ ਸ਼ਹਿਰ ਤੋਂ ਹੈ ਜੀ। ਅਸੀਂ ਇੱਥੇ
ਇਹ ਤਾਂ ਦੋਸ਼ ਲੱਗ ਰਹੇ ਨੇ ਵੀ ਉਹ ਲੜਕੀ ਜਿਹੜੀ ਆਈ ਆ ਕੋਈ।
ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਨਾ ਅਸੀਂ ਇਹਨੂੰ ਜਾਣਦੇ ਆ। ਮੇਰੀ ਮੈਰਿਜ ਐਨਵਰਸਰੀ ਹੈ, ਅਸੀਂ ਇੱਥੇ ਪਾਰਟੀ ਕੀਤੀ ਸੀ। ਮੇਰੀ ਮੈਰਿਜ ਐਨਵਰਸਰੀ, ਅਸੀਂ ਉਹ ਪਾਰਟੀ ਕਰ ਰਹੇ ਹਾਂ। ਸਾਡੀ ਪਾਰਟੀ ਨੂੰ ਖਰਾਬ ਕੀਤਾ ਜਾ ਰਿਹਾ ਬਿਨਾਂ ਗੱਲ ਤੋਂ, ਨਾ ਕੋਈ ਗੱਲ ਹੈ ਨਾ ਬਾਤ ਹੈ, ਕੋਈ ਚੱਕਰ ਨਹੀਂ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਬਾਤ ਨਹੀਂ।
ਤੁਹਾਨੂੰ ਪ੍ਰੂਫ ਹੈ ਇਹਦੀ ਮੈਰਿਜ ਐਨਵਰਸਰੀ ਦਾ ਅੱਜ? ਫਿਰ ਤੁਹਾਨੂੰ ਦੱਸਾਂ ਕੀ ਹੋਇਆ।
ਮਰ ਜਾਏਗੀ। ਲਵ ਮੈਰਿਜ ਹੋਈ
ਚਾਰ ਦਸੰਬਰ
ਕੋਈ ਚੱਕਰ ਨਹੀਂ, ਦੇਖ ਲਓ ਤੁਸੀਂ।
ਹਾਂਜੀ ਹਾਂਜੀ।
ਇੱਕ ਇੱਕ ਚੁੱਪ ਕਰ।
ਇਹਨੂੰ ਦੱਸਦੇ ਹੋਣੇ
ਚਾਰ ਦਸੰਬਰ ਦੋ ਹਜ਼ਾਰ ਪੰਜ ਦੀ ਮੇਰੀ ਮੈਰਿਜ ਹੋਈ ਹੈ। ਅੱਜ ਚਾਰ ਦਸੰਬਰ ਹੈ ਤੇ ਅਸੀਂ ਆਪਦੀ ਪਾਰਟੀ ਕਰਨ ਆਏ ਸੀਗੇ, ਮੇਰੀ ਮੈਰਿਜ ਐਨਵਰਸਰੀ, ਤੇ ਸਾਨੂੰ ਬਿਲਕੁਲ ਬਿਨਾਂ ਗੱਲ ਤੋਂ ਖਰਾਬ ਕੀਤਾ ਜਾ ਰਿਹਾ ਮੇਰੇ।
ਮਾੜੇ ਖੜਨਾ ਪੈਣਾ ਹੀ ਆ।
ਨਾਮ ਕੀ ਹੈ ਤੁਹਾਡਾ ਜੀ? ਤੁਹਾਡੀ ਲੜਕੀ ਦਾ ਵਿਆਹ ਸੀਗਾ, ਹੁਣ ਤੁਸੀਂ ਮੂੰਹ ਕਿਉਂ ਲੁਕੋ ਰਹੇ ਹੋ? ਕੀ ਗੱਲ ਹੋ ਗਈ?
ਜਿਹਦੇ ਨਾਲ ਪਹਿਲਾਂ ਮੈਰਿਜ ਆ, ਉਹ ਨਾਲ ਆਏ ਹੋਏ ਆ ਜੀ।
ਹਾਂਜੀ।
ਅਸੀਂ ਇਹਨਾਂ ਦੇ ਘਰੇ ਵੀ ਗਏ ਆ ਜੀ।
ਆ ਤੁਹਾਡੇ ਗੁਆਂਢੀ ਨੇ, ਪਤਾ ਨਹੀਂ ਤੁਹਾਨੂੰ?
ਤੁਹਾਨੂੰ ਜਾਣਦੇ
ਘਰੇ ਗਈ ਆ ਕੁੜੀ ਜੀ।
ਹਾਂਜੀ, ਵੀਨਾ ਰਾਣੀ ਨਾਮ ਹੈ, ਜਾਣਦੇ।
ਇੱਕੋ ਮਹੱਲੇ ਦੇ ਤੁਸੀਂ?
ਹਾਂ, ਇੱਕੋ ਮਹੱਲੇ ਦੇ, ਮਾਈ ਕਾਲਜ ਦੇ ਕੋਲ ਰਹਿੰਦੇ ਨੇ, ਮੁਲਤਾਨੀ ਗੇਟ ਮੈਂ।
ਇੱਕੋ ਸ਼ਹਿਰ ਦੇ।
ਆ ਮੇਰਾ ਬ੍ਰਦਰ ਹੈ ਜੀ, ਆ ਜੋਨੀ ਸੁਖਦੇਵ ਅਬਰੋਲ। ਇਹ ਇਹਦੀ ਮੈਰਿਜ ਐਨਵਰਸਰੀ, ਅਸੀਂ ਫੰਕਸ਼ਨ ਕਰਨ ਆਏ ਸੀਗੇ। ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲਈਏ, ਇਹ ਲੁੱਟਦੀ ਪੈਸੇ। ਇਹ ਇਹ ਪਤਾ ਨਹੀਂ ਕੌਣ ਹੈ ਜੀ।
ਕੌਣ ਹੈ?
ਇਹ ਗੁਰੂ ਸਾਤੋਂ ਆਈ ਹੋਈ, ਫਿਰੋਜ਼ਪੁਰ ਸ਼ਹਿਰ 'ਚ ਰਹਿੰਦੀ ਹੈ। ਚਾਰ ਕੇ ਪੰਜ ਨੇ ਵਿਆਹ ਜਾਲੀ ਕਰਾਏ ਹੋਏ ਆ। ਏਦਾਂ ਹੀ ਕਰਦੀ ਏ, ਕਿਸੇ ਨੂੰ ਝਾਂਸਾ ਦਿੰਦੀ ਏ, ਛੋਟੇ ਛੋਟੇ ਮੁੰਡਿਆਂ ਨੂੰ ਫਸਾਉਂਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਹੋ ਗਿਆ, ਵਿਆਹ ਹੋ ਗਿਆ। ਏਦਾਂ ਕਰਕੇ ਪੈਸੇ ਲੁੱਟਦੀ ਏ। ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ, ਦਸ ਲੱਖ ਰੁਪਈਆ ਦਿਓ। ਸਾਨੂੰ ਕਹਿੰਦੀ ਦਸ ਲੱਖ ਰੁਪਈਆ ਦਿਓ, ਨਹੀਂ ਤਾਂ ਤੁਹਾਡੇ ਹਰੇਕ ਫੰਕਸ਼ਨ 'ਚ ਆਵਾਂਗੀ ਮੈਂ। ਦੱਸੋ।
ਜਿਹੜੇ ਇਹਨਾਂ ਕੋਲ ਮੈਰਿਜ ਸਰਟੀਫਿਕੇਟ ਆ, ਉਹ ਕੀ ਹੈ ਜੀ?
ਭਾਜੀ, ਸਭ ਕੁਝ ਜਾਲੀ ਬਣਾਇਆ, ਸਭ ਕੁਝ। ਅੱਜ ਕੱਲ ਏ ਆਈ ਦਾ ਜ਼ਮਾਨਾ ਹੈ, ਜੋ ਕੁਝ ਮਰਜ਼ੀ ਤੁਸੀਂ ਬਣਾ ਸਕਦੇ ਹੋ।
ਤੇ ਫੋਟੋਆਂ ਤਾਂ ਨਹੀਂ ਜਾਲੀ ਬਣ ਸਕਦੀਆਂ ਜੀ?
ਭਾਜੀ, ਕਿਹੜੀ ਫੋਟੋ, ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਹੈ ਭਾਜੀ?
ਬਣ ਜਾਏਗਾ।
ਸਭ ਕੁਝ ਜਾਲੀ ਬਣਿਆ ਹੋਇਆ।
ਮੰਤਰੀ ਦੀ ਬਣ ਜਾਂਦੀ ਆ।
ਹਾਂ, ਅੱਜ ਕੱਲ ਤੁਸੀਂ ਤੁਸੀਂ ਤਾਂ ਮੀਡੀਆ 'ਤੇ ਰਹਿੰਦੇ ਹੋ, ਤੁਸੀਂ ਮੀਡੀਆ 'ਤੇ ਰਹਿੰਦੇ ਹੋ, ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ। ਹਾਂਜੀ, ਇੱਥੇ ਕੋਈ ਵਿਆਹ ਨਹੀਂ ਹੋ ਰਿਹਾ।
ਕੋਈ ਮੈਰਿਜ ਨਹੀਂ।
ਆ ਮੇਰੇ ਭਰਾ ਦੀ ਮੈਰਿਜ ਐਨਵਰਸਰੀ ਹੈ ਚਾਰ ਦਸੰਬਰ ਦੀ। ਇਹ ਜਨਾਨੀ ਦਾ ਕੰਮ ਹੀ ਇਹ ਹੈ ਜੀ।
ਬੜੀ ਬੜੀ ਮਿਹਰਬਾਨੀ।
ਇਹ ਲੋਕਾਂ ਕੋਲ ਪੈਸੇ ਲੁੱਟਦੀ ਏ, ਸਾਰੇ ਸ਼ਹਿਰ 'ਚ ਪੁੱਛ ਸਕਦੇ ਹੋ ਤੁਸੀਂ। ਇਹਦਾ ਪਾਰਲਰ ਸੀਗਾ, ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਫਸਾ ਲੈਂਦੀ ਏ। ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਹੈ ਜੀ, ਸਾਰਾ ਸ਼ਹਿਰ ਜਾਣਦਾ ਹੈ।
ਮੇਰਾ
ਰਹਿਣ
ਅਸੀਂ ਗੁਰੂ ਸਾਹਿਬ ਦੇ ਰਹਿਣ ਵਾਲੇ ਹਾਂ ਜੀ।
ਅਹ ਬੇਟੀ ਨਾਲ ਜਿਹੜਾ
ਬੇਟੀ ਫਿਰੋਜ਼ਪੁਰ ਦੀ ਹੈ ਤੇ ਮੈਂ ਗੁਰੂ ਸਾਹਿਬ ਦੀ ਹਾਂ।
ਬੇਟੀ ਨਾਲ ਜਿਹੜਾ ਅੱਜ ਤੁਸੀਂ ਕਹਿੰਦੇ ਵਿਆਹ ਛੇ ਸਾਲ ਪਹਿਲਾਂ ਹੋਇਆ ਸੀ, ਤੁਹਾਡੇ ਰਜਾਮੰਦੀ ਨਾਲ ਹੋਇਆ ਸੀ?
ਨਹੀਂ ਜੀ, ਇਹਨਾਂ ਨੇ ਲਵ ਮੈਰਿਜ ਕਰਾਈ ਸੀ, ਆਪੇ ਹੀ ਕਰਾਇਆ ਸੀ ਵਿਆਹ ਇਹਨਾਂ ਨੇ, ਕੋਰਟ ਮੈਰਿਜ ਕਰਾਈ ਸੀਗੀ।
ਕਿੰਨਾ ਚਿਰ ਹੋ ਗਿਆ?
ਛੇ ਸਾਲ ਹੋ ਗਏ ਜੀ।
ਰਾਜੀ ਸੀਗੇ ਤੁਸੀਂ ਵਿਆਹ ਨੂੰ ਉਸ
ਹਾਂ, ਇਹ ਸਾਰੇ ਰਾਜੀ
ਉਦੋਂ ਤਾਂ ਰਾਜੀ ਤਾਂ ਨਹੀਂ, ਪਹਿਲਾਂ ਨਹੀਂ ਸੀ, ਫਿਰ ਬਾਅਦ ਚ ਅਸੀਂ ਰਾਜੀ ਹੋ ਗਏ। ਅਸੀਂ ਕਿਹਾ ਚੱਲ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਕੰਮ ਹੁਣ, ਠੀਕ ਹੈ ਨਾ ਜੀ। ਫਿਰ ਬੱਚਾ ਵੀ ਹੋ ਗਿਆ, ਬੜਾ ਸੋਚਣਾ ਪੈਂਦਾ ਮਾਂ ਬਾਪ ਨੂੰ, ਪਾਪਾ ਇਹਦੇ ਹੈ ਨਹੀਂਗੇ ਤੇ ਇੱਕ ਬ੍ਰਦਰ ਹੈ ਥੋੜਾ ਜਿਹਾ, ਉਹ ਇਸ ਤਰ੍ਹਾਂ ਹੀ ਹੈ ਜੀ, ਜਿਹੜਾ ਨਸ਼ਿਆਂ ਨੇ ਮਾਰ ਲਿਆ ਜਿਹੜਾ ਅੱਜ ਕੱਲ, ਬਸ ਇਹ ਫਾਇਦਾ ਉਠਾ ਕੇ ਸਾਡਾ ਇਹੋ ਹੀ ਜੀ ਇਹ ਵੀ ਇਹਨਾਂ ਦੇ ਮਗਰ ਕੋਈ ਨਹੀਂ ਹੈਗਾ ਵੀ ਇਹਨਾਂ ਦੇ।
ਬੇਟੀ ਨੇ ਤੁਹਾਨੂੰ ਦੱਸਿਆ ਨਹੀਂ ਕਿ ਵੀ ਇਸ ਤਰ੍ਹਾਂ ਦੇ ਕਰਕੇ ਵੀ ਇਹਨਾਂ ਦੀ ਕੋਈ ਗੱਲਬਾਤ ਆ ਕਿਸੇ ਹੋਰ ਕੁੜੀ ਨਾਲ?
ਨਹੀਂ, ਬਸ ਹਾਂ, ਮੈਨੂੰ ਉਂਝ ਮੈਂ ਕਿਹਾ ਨਹੀਂ ਤੈਨੂੰ ਵਹਿਮ ਐ ਐਵੇਂ ਵੀ ਚੱਲ ਹੋ ਹੀ ਜਾਂਦਾ ਕਿਸੇ ਵੇਲੇ।
ਛੇ ਸੱਤ ਦਿਨ ਪਹਿਲਾਂ ਦਾ।
ਮੈਂ ਇਹਨੂੰ ਇਹ ਕਿਹਾ, ਮੈਂ ਕਿਹਾ ਤੂੰ ਐਵੇਂ ਨਾ ਕਾਹਲੀ ਨਾ ਪੈ, ਜਿੰਨੀ ਦੇਰ ਆਪਾਂ ਨੂੰ ਕੋਈ ਸਾਰੀ ਖਬਰ ਨਹੀਂ ਮਿਲਦੀ ਸੱਚੀ ਕੋਈ, ਆਪਾਂ ਕੋਈ ਸਟੈਪ ਨਹੀਂ ਚੱਕਣਾਗਾ। ਅਕਸਰ ਜ਼ਿੰਦਗੀ ਦਾ ਤੇਰਾ ਸ- ਸਾਧਨ ਹੈ ਤੇਰਾ ਇਹ ਹੈ ਨਾ, ਵੀ ਅਸੀਂ ਵੀ ਗਰੀਬ ਬੰਦੇ, ਅਸੀਂ ਕਿੱਥੋਂ ਤੈਨੂੰ ਰੱਖ ਸਕਦੇ ਹਾਂ, ਤੈਨੂੰ ਕਿੱਥੋਂ ਅਸੀਂ ਪਾਲ ਸਕਦੇ ਹਾਂ, ਵੀ ਤੂੰ ਰਹਿ ਜੇ ਇੱਕ ਵਾਰੀ ਤੂੰ।
ਲੱਗਦਾ ਨਹੀਂ ਕਿ ਜਿਹੜੀ ਧੀ ਆ ਨਾ ਘਰ ਦੀ ਨਹੀਂ ਨਾ ਘਾਟ ਦੀ ਰਹੀ
ਨਾ। ਬਸ ਜੀ, ਮੈਂ ਤਾਂ ਇਹ ਕਵਾਂਗੀ ਜੀ, ਲੋਕਾਂ ਦੀ ਹਿੰਮਤ ਵਧੀ ਪਈ ਗਰੀਬਾਂ ਨੂੰ ਤੰਗ ਕਰਨ ਦੀ, ਘਾ ਮਾਰ ਲਿਆ ਨਸ਼ਿਆਂ ਨੇ। ਜਦੋਂ ਕੋਈ ਵੇਖ ਲੈਂਦਾ ਵੀ ਪਿੱਛੇ ਕੋਈ ਨਹੀਂ ਦਿੰਦਾ ਹੈਗਾ, ਉਹਨਾਂ ਦੀ ਧੀਆਂ ਫੜ ਤੁਰਦੇ ਨੇ। ਹੈਂ, ਜੇ ਤੂੰ ਗਲਤੀ ਕੀਤੀ ਹੈ ਤੂੰ ਆਦੀ ਨਿਭ ਨਾ, ਕੋਈ ਬੱਚੇ ਵਾਸਤੇ ਦੁੱਧ ਦੇ ਪੈਸੇ ਨਾ, ਕੋਈ ਗੱਲ ਨਾ ਬਾਤ, ਕੁਛ ਨਹੀਂ ਦਿੰਦਾ ਲੈਂਦਾ।
ਥੱਕ ਜਾਂਦੀ।
ਆ ਮੈਂ ਤਾਂ ਫਿਰ ਘਰੇ ਰਹਿੰਦੀ ਹਾਂ ਜੀ ਆਪਦੇ।
ਨਹੀਂ, ਮੀਆਂ ਬੀਬੀ ਅੱਡ ਰਹਿੰਦੇ?
ਇਹ ਨਹੀਂ, ਕੋਲ ਹੀ ਰਹਿੰਦਾ, ਆਂਦਾ ਜਾਂਦਾ ਹੈ ਸਾਰਾ ਕੁਝ। ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਕੋਈ ਨਹੀਂ ਮਾਤਾ, ਮੈਂ ਤਾਂ ਵਧੀਆ ਦਿਨ ਫੇਰ ਦਿਆਂਗਾ।
ਲੱਖ ਰੁਪਈਆ ਦਿੱਤਾ ਮੈਨੂੰ ਕੰਮ ਕਰਨਾ।
ਅਸੀਂ ਲੋਨ ਕਰਾ ਕਰਾ ਕੇ ਅਸੀਂ ਆਪਦੇ ਹਜੇ ਬੈਂਕ ਗਵਾਹ ਨੇ ਜੀ, ਲੋਨ ਕਰਾ ਕਰਾ ਕੇ ਅਸੀਂ ਪੈਸਾ ਦਿੱਤਾ ਇੰਨਾ।
ਚੱਕ ਚੱਕ ਕੇ
ਕਾਹਦਾ ਪੈਸਾ ਦਿੱਤਾ ਮਾਤਾ ਜੀ?
ਅਸੀਂ ਇਹ ਅਸੀਂ ਪੈਸੇ ਤਾਂ ਦਿੱਤੇ ਵੀ ਚੱਲ ਤੂੰ ਕੰਮ ਕਰ ਲਾ ਆਦਾ, ਜੇ ਤੇਰਾ ਤੇਰਾ ਪਾਪਾ ਤੈਨੂੰ ਕੁਛ ਨਹੀਂ ਦਿੰਦਾ ਲੈਂਦਾ ਜਾਂ ਬੱਚਾ ਇਹ ਖਰਚਾ ਪਾਣੀ ਹੁੰਦਾ ਹੀ ਹੈ ਮਾਂ ਬਾਪ ਹਰ ਕੋਈ। ਇੱਕ ਮੇਰੀ ਕੁੜੀ ਹੈ ਜੀ, ਮੈਨੂੰ ਕੀ ਦਿੰਦਾ ਸੀਗਾ।
ਹੁਣ ਪੁਲਿਸ ਆਈ ਹੈ, ਲੱਗਦਾ ਇਨਸਾਫ ਮਿਲੂਗਾ?
ਵੇਖੋ ਜੀ, ਇਹ ਤਾਂ ਹੁਣ ਅਫਸਰਾਂ ਨੂੰ ਪਤਾ ਜੋ ਕਰਨਾ ਉਹਨਾਂ ਨੇ ਕਰਨਾ। ਹੁਣ ਆਪਾਂ ਤਾਂ ਕੁਛ ਨਹੀਂ, ਆਪਾਂ ਜਿੰਨੀ ਵਾਹ ਲੱਗੀ ਲਾ ਦਿੱਤੀ ਆਪਾਂ ਤਾਂ, ਹਨਾ ਜੀ। ਹੋਣਾ ਜੋ ਨਾ ਹੋਣਾ ਤਾਂ ਉਹਨਾਂ ਨੂੰ ਪਤਾ ਹੈ।
ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਹੀਂ, ਫਿਰੋਜ਼ਪੁਰ ਦੀ।
ਅੱਜ ਇੱਥੇ ਪਹੁੰਚੇ ਹੋ ਮੋਗੇ, ਕੀ ਗੱਲਬਾਤ ਹੋਈ ਹੈ?
ਮੇਰਾ ਹੀ ਹਸਬੰਡ ਦੂਜਾ ਵਿਆਹ ਕਰਾਂਦਾ ਪਿਆ ਬਿਨਾਂ ਤਲਾਕ ਤੋਂ, ਬਿਨਾਂ ਕਿਸੇ ਇੰਟੀਮੇਸ਼ਨ ਤੋਂ, ਝੂਠ ਬੋਲ ਕੇ ਪਰਸੋਂ ਮੈਨੂੰ ਘਰੋਂ ਆਇਆ।
ਕਿੰਨੀ ਸਾਲ ਉਮਰ ਆ ਅਹ, ਉਹਨਾਂ ਦੀ ਤੇ ਕਿੰਨੀ ਜਿਹੜੀ ਆ ਮੈਰਿਜ?
ਇਹ ਤੀਹ ਸਾਲ ਦੇ ਹੋ ਗਿਆ ਹੀ, ਛੇ ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ ਦਸ ਨਵੰਬਰ ਨੂੰ।
ਹੂੰ ਬੇਟਾ ਵੀ ਹੈ ਤੁਹਾਡੇ?
ਹਾਂਜੀ, ਤਿੰਨ ਸਾਲ ਦਾ ਮੇਰਾ ਬੇਟਾ ਜੀ।
ਕੀ ਲਵ ਮੈਰਿਜ ਹੋਈ ਸੀ?
ਹਾਂਜੀ, ਲਵ ਮੈਰਿਜ ਹੋਈ ਸੀ। ਹੁਣ ਵੀ ਇਹ ਦੂਜਾ ਵਿਆਹ ਵੀ ਲਵ ਮੈਰਿਜ ਨਾਲ ਹੀ ਕਰਾ ਰਿਹਾ, ਇਹ ਰੋਜ਼ ਹੀ ਲਵ ਕਰਦਾ ਜੇ, ਇਹਦਾ ਕੰਮ ਹੀ ਇਹੀ ਹੈ ਲਵ ਕਰਨਾ ਇਹਦਾ।
ਘਰੇ ਤੁਹਾਡੀ ਠੀਕ ਬਣਦੀ ਸੀ ਕੋਈ?
ਹਾਂਜੀ ਹਾਂ ਹਾਂ, ਪਰਸੋਂ ਮੇਰੇ ਕੋਲੋਂ ਆਇਆ ਹਜੇ।
ਕੋਈ ਦਿੱਕਤ?
ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਇਕੱਠੇ ਰਹਿ ਰਹੇ ਹਾਂ ਅਸੀਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ?
ਮੈਨੂੰ ਹੀ ਇਹਨੇ ਰਿਸ਼ਤੇਦਾਰੀ ਚ ਹੀ ਬਸ, ਆਪਾਂ ਨਾਮ ਨਹੀਂ ਦੱਸ ਸਕਦੇ।
ਮਾਤਾ ਪਿਤਾ ਨਾਲ ਰਹਿੰਦੇ?
ਇਹਨਾਂ ਦੇ ਹਾਂਜੀ ਹਾਂ, ਇਹਨਾਂ ਦੇ ਨਾਲ ਹੀ ਨੇ।
ਕੋਈ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ ਕੀ ਕੀ ਹੈ ਤੁਹਾਡੇ ਕੋਲੇ?
ਮੇਰੇ ਕੋਲੇ ਕੋਰਟ ਮੈਰਿਜ ਰਜਿਸਟਰਡ ਹੋਈ ਹੋਈ ਮੈਰਿਜ ਹੈ, ਮੰਦਰ ਦੀਆਂ ਫੋਟੋਆਂ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ। ਮੇਰੇ ਕੋਲੇ ਮੇਰਾ ਬੇਟਾ ਏ, ਲਾਈਵ ਖੜਾ ਹੋਇਆ ਮੇਰਾ ਬੇਟਾ ਮੇਰੇ ਕੋਲ।
ਕੀ ਕੀ ਲੱਗਦਾ ਕਿਉਂ ਇਹ ਅ, ਕੰਮ ਕੀਤਾ ਉਹਨਾਂ ਨੇ?
ਬਸ ਬਸ ਕਹਿੰਦਾ ਮੇਰੀ ਮਰਜ਼ੀ, ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ, ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ, ਸਾਡੇ ਕੋਲ ਇੰਨਾ ਕੁਛ ਹੈਗਾ ਅਸੀਂ।
ਤੇ ਪਹਿਲਾਂ ਪਹਿਲਾਂ ਗੱਲ ਹੋਈ ਹੈ ਤੁਹਾਡੀ ਇਸ ਬਾਰੇ?
ਹਾਂ, ਕੱਲ ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰੇ ਨਾਲ ਲਾਸਟ ਫੇਸਬੁੱਕ ਤੇ, ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰੇ ਨਾਲ ਤਲਾਕ ਲੈਣ ਦੀ, ਮੈਂ ਇਵੇਂ ਵਿਆਹ ਕਰਾ ਸਕਦਾ।
ਹੂੰ ਹੂੰ ਨਹੀਂ, ਤੁਹਾਨੂੰ ਦੱਸਤਾ ਸੀਗਾ ਵਿਆਹ ਕਰਾਉਣ ਚੱਲਿਆ?
ਹਾਂ, ਮੈਂ ਵਿਆਹ ਕਰਾਉਣ ਨਹੀਂ, ਇਹ ਨਹੀਂ ਕਿਹਾ ਵੀ ਅੱਜ ਕਰਾਉਣਾ, ਉਂਝ ਮੈਨੂੰ ਇਹਨੇ ਧਮਕੀ ਦੇਤੀ ਸੀ ਵੀ ਮੈਂ ਕਰਾ ਸਕਦਾ, ਤੂੰ ਕਰ ਲੈ ਜੋ ਕਰਨਾ।
ਹੂੰ ਪਹਿਲਾਂ ਕੋਈ ਅ, ਇਹਦੇ ਮੈਸੇਜ ਕੋਈ ਪੜ੍ਹੇ ਗਏ ਹੋਣੇ, ਫੋਨ ਫੜਿਆ ਗਿਆ ਹੋਵੇ, ਪਤਾ ਲੱਗਿਆ ਤੁਹਾਨੂੰ ਸ਼ੱਕ ਹੋਈ ਹੋਵੇ?
ਤੁਹਾਨੂੰ ਕੋਈ ਸ਼ੱਕ ਹੋਈ ਹੋਵੇ?
ਆ ਦਸ ਕੁ ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ।
ਹੂੰ ਕਿੱਥੋਂ ਦੀ ਰਹਿਣ ਵਾਲੀ ਕੁੜੀ?
ਇਹਦੇ ਨਾਲ ਵੀ ਲਵ ਹੀ ਇਹਦਾ।
ਕਿੱਥੋਂ ਦੀ ਰਹਿਣ ਵਾਲੀ ਕੁੜੀ?
ਉਹ ਵੀ ਫਿਰੋਜ਼ਪੁਰ ਦੀ, ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ, ਕਾਲਗੜ੍ਹ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਰਹੀ, ਕਮੋਵਾਂ ਦੀ ਕੁੜੀ ਜੇ।
ਲੜਕੀ ਨਾਲ ਪ-
ਗੁਰਮੀਤ ਸਿੰਘ ਇਹਦੇ ਪਾਪਾ ਦਾ ਨਾਮ ਜੇ, ਠੀਕ ਹੈ। ਵੀਨਾ ਰਾਣੀ ਇਹਦੀ ਮਾਂ ਦਾ ਨਾਮ ਹੈ, ਯਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ, ਜਿਹੜੀ ਉਹਨੇ ਦੂਜਾ ਵਿਆਹ ਕਰਾਂਦਾ ਪਿਆ।
ਪਹਿਲਾਂ ਕੋਈ ਪਰਿਵਾਰਕ ਰਿਲੇਸ਼ਨ ਸੀਗੇ ਤੁਹਾਡੇ?
ਨਹੀਂ,
ਹੂੰ
ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਹੈ ਬਈ ਇੱਕ ਤੋਂ ਇੱਕ ਲੜਕੀ ਨਾਲ ਧੋਖਾ ਕਰਨਾ?
ਬਿਲਕੁਲ ਗੁਨਾਹ ਹੈ। ਹਾਂ ਬਿਲਕੁਲ, ਇਹ ਅੱਜ ਅੱਜ ਇਹਦੀ ਪਾਵਰ ਵੱਧਦੀ ਪਈ ਹੈ, ਇਹ ਤਾਂ ਸਾਰਾ ਪੰਜਾਬ ਇਹਨਾਂ ਕੰਮਾਂ ਨੂੰ ਹੋ ਜਾਏਗਾ।
ਨਹੀਂ, ਉਹਨੂੰ ਪਤਾ ਹੀ ਲੜਕੀ ਨੂੰ ਲੜਕੀ ਨੂੰ ਪਤਾ ਸੀਗਾ ਵੀ ਤੁਹਾਡਾ ਵਿਆਹ ਹੋਇਆ ਉਹਦਾ?
ਸਭ ਸਭ ਪਤਾ ਜੇ।
ਸਭ ਪਤਾ ਜੀ, ਕੁੜੀ ਨੂੰ ਸਭ ਪਤਾ।
ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ, ਮੈਂ ਕਿਹਾ ਤੂੰ ਹਟ ਜਾ, ਉਹਦਾ ਬੇਟਾ ਵੀ ਹੈ, ਮੈਂ ਵੀ ਹਾਂ। ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ।
ਹੂੰ
ਤੇ ਉਹਦੇ ਮਾਂ ਪਿਓ ਸਹਿਮਤ ਉਹਦੇ ਨਾਲ?
ਮਨ ਮਾਂ ਪਿਓ ਸਹਿਮਤ ਨੇ, ਕੁੜੀ ਵਾਲੇ ਮਾਂ ਪਿਓ ਅੰਦਰ ਬੈਠੇ ਹੋਏ ਨੇ।
ਉਹਨਾਂ ਤੁਹਾਡੇ ਸੱਸ ਸਹੁਰਾ ਵੀ ਸਹਿਮਤ ਨੇ?
ਹਾਂਜੀ ਹਾਂ, ਸਾਰੇ ਅੰਦਰ ਰਲ ਰਲ ਕੇ ਮੇਰੇ ਤੋਂ ਚੋਰੀ ਆਏ ਨੇ ਸਾਰੇ।
ਸਹਿਮਤ ਹੈ ਤਾਂ ਵਿਆਹ ਹੋ ਰਿਹਾ ਨਾ ਜੀ।
ਤੁਸੀਂ ਆਪ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੀ ਫਿਰੋਜ਼ਪੁਰ ਦੀ।
ਫਿਰੋਜ਼ਪੁਰ ਦੀ ਕੋਲ ਹੀ ਉੱਥੇ।
ਲਵ ਮੈਰਿਜ ਹੋਈ ਸੀ ਤੁਹਾਡੀ?
ਹਾਂਜੀ ਹਾਂ।
ਹੁਣ ਕੀ ਮੰਗ ਕਰਦੇ? ਪੁਲਿਸ ਵੀ ਆਈ ਹੈ ਇੱਥੇ।
ਮੰਗ ਬਸ ਜੋ ਕਾਨੂੰਨੀ ਕਾਰਵਾਈ ਬਣਦੀ ਕਰੋ ਇਹਦੇ ਤੇ।
ਹੂੰ ਤੁਹਾਡਾ ਸਾਰਾ ਰਜਿਸਟਰਡ ਹੋਇਆ ਵਿਆਹ?
ਹਾਂਜੀ ਹਾਂ ਬਿਲਕੁਲ, ਆ ਵੇਖੋ ਰਜਿਸਟਰਡ ਦੇ ਮੇਰੇ ਕੋਲੇ ਕਾਗਜ਼ ਨੇ, ਮੁੰਡਾ ਫਲ ਆ ਵੇਖੋ ਰਜਿਸਟਰਡ ਮੈਰਿਜ ਹੈ ਮੇਰੇ ਕੋਲ ਇੱਕ ਨੰਬਰ 'ਚ।
ਹੂੰ ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਰਕਾਇਆ ਜਾਊਗਾ ਤੇ ਅਗਲੇ ਤੁਹਾਨੂੰ ਇਨਸਾਫ ਮਿਲੂਗਾ?
ਮੈਨੂੰ ਨਹੀਂ ਪਤਾ ਜੀ, ਹਜੇ ਤਾਂ ਆਪਾਂ ਤਾਂ ਕੁਛ
ਹੂੰ ਥੱਲੇ ਕਰ ਲਓ।
ਕਹਿ ਨਹੀਂ ਸਕਦੇਗੇ।
ਤੁਹਾਡੇ ਨਾਲ ਕੌਣ ਕੌਣ ਆਇਆ ਜੀ?
ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਜੀ।
ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ?
ਹਾਂਜੀ ਆਈ ਸੀ।
ਮੁੰਡਾ ਜਿਹੜਾ ਪਹਿਲਾਂ ਵਿਆਹਿਆ ਸੀਗਾ, ਉਸਦਾ ਵਿਆਹ ਹੋਣ ਲੱਗਾ ਹੈ, ਮੌਕੇ ਤੇ ਪਹੁੰਚੇ ਹੋ, ਕੀ ਗੱਲਬਾਤ ਹੋਈ ਹੈ?
ਹਾਂਜੀ, ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀਗੀ, ਕੋਈ ਅ, ਲੜਕੀ ਆ ਸੁਮੀਤਾ ਸ਼ਰਮਾ, ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਿਆ ਹੈ। ਇਹ ਵੀ ਫਰੀਦ ਅ, ਫਿਰੋਜ਼ਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਿਰੋਜ਼ਪੁਰ ਤੋਂ ਆ। ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਬਾਰਾ ਇੱਕ ਹੋਰ ਫਿਰੋਜ਼ਪੁਰ ਦੀ ਲੜਕੀ ਆ ਉਹਦੇ ਨਾਲ ਵਿਆਹ ਕਰਾ ਰਿਹਾ। ਉਹਦੇ ਸੰਬੰਧੀ ਇੱਥੇ ਇੱਕ ਸੌ ਬਾਰਾਂ ਦੀ ਸੰਬੰਧ ਦੇ ਵਿੱਚ ਇੱਕ ਸੌ ਬਾਰਾਂ ਦੀ ਟੀਮ ਆਈ ਸੀ ਕੰਪਲੇਂਟ ਤੇ। ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ। ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ। ਇੱਥੇ ਰਿਸ਼ਤੇਦਾਰ ਸੀਗੇ, ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ।
ਲੜਕੀ ਦੀ ਮਾਂ ਹੈਗੀ ਸੀ ਜੀ, ਲੜਕੀ ਦੀ ਮਾਂ ਹੈਗੀ ਸੀ।
ਇੱਕ ਸਰ ਲੜਕੇ ਦੀ ਵੀਡੀਓ ਆ ਆਨੰਦ ਕਾਰਜ ਕਰਦਿਆਂ ਦੀ।
ਆਨੰਦ ਕਾਰਜ ਕਰਦੇ ਦੀ ਵੀ ਤੇ ਪਿੰਡ ਧੱਲੇ ਕੇ ਪਿੰਡ ਦੀ ਵੀਡੀਓ ਆਈ ਆ ਜੀ।
ਹਾਂ ਹਾਂਜੀ, ਲੜਕੀ ਦੀ ਮਾਂ ਹੈਗੀ ਸੀ ਮੇਰੀ ਗੱਲ।
ਉਹ ਵੀਡੀਓ ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਂਦੇ ਹਾਂ, ਜੋ ਵੀ ਉਹਦੇ ਸੰਬੰਧੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਹਾਂ ਬ੍ਰਦਰ, ਚੁੱਪ ਕਰ ਜੋ।
ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ, ਜਿੱਥੇ ਵੀ ਕੰਪਲੇਂਟ ਦਿੰਦੀ ਆ, ਉਸ ਸੰਬੰਧੀ ਉਹਦੀ ਕਾਰਵਾਈ ਕੀਤੀ।
ਸਰ, ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀਗਾ? ਕੋਈ ਕਾਗਜ਼ ਦਿਖਾਏ ਇਹਨਾਂ ਨੇ?
ਇਸ ਸੰਬੰਧੀ ਤਾਂ ਜਾਂ ਤਾਂ ਨਾ- ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਏਗੀ, ਕੰਪਲੇਂਟ ਦੇਖ ਕੇ ਅਸੀਂ ਦੇਖ ਲੈਂਦੇ ਹਾਂ। ਜੋ ਕੀ ਹੈ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਹੈ ਕੰਪਲੇਂਟ ਉੱਥੇ ਕਾਰਵਾਈ ਕਰੋ ਕੀਤੀ ਜਾਊ।
ਸਰ, ਸਵੇਰ ਦੇ ਤਾਂ ਰੌਲਾ ਪਾਈ ਜਾਂਦੇ, ਕੰਪਲੇਂਟ ਪੁਲਿਸ ਨੂੰ ਦਿੱਤਾ ਹੈ, ਫੋਨ ਵੀ ਲਾਏ ਆ, ਪੁਲਿਸ ਵੀ ਆਈ ਆ।
ਨਹੀਂ, ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲੇ ਆਈ, ਜਾਂ ਜਿੱਥੇ ਇਹਨਾਂ ਦੀ ਪਹਿਲਾਂ ਮੈਰਿਜ ਹੋਈ ਹੈ ਉਹਦੇ ਸੰਬੰਧੀ ਵੈਰੀਫਾਈ ਕੀਤਾ ਜਾਊਗਾ, ਵੈਰੀਫਾਈ ਕਰਕੇ।
ਜੇ ਕੰਪਲੇਨ ਨਹੀਂ ਆਈ ਤੇ ਤੁਸੀਂ ਐਵੇਂ ਆ ਗਏ ਜੇ, ਅਸੀਂ ਪਾਇਆ ਤੇ ਤਾਂ ਹੀ ਆਏ ਜੇ।